ਉੱਥੇ ਨੇ ਸਾਰੇ। ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਘਟਨਾ ਵਾਪਰੀ ਹੈ ਜੀ ਪੂਰੀ? ਕਿਹਦੀ ਡੈਥ ਹੋਈ ਹੈ ਜੀ?
ਨਾਂ ਜੀ ਬਲਕਰਨ ਸਿੰਘ ਆ ਜੀ। ਘਟਨਾ ਜੀ ਛੰਨਾ ਗੁਲਾਬ ਸਿੰਘ ਜੀ, ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ। ਉਹ ਸਾਡੇ ਘਰੋਂ ਮੇਰੇ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ। ਉਹ ਰੋਟੀ ਖਾ ਕੇ ਬਾਹਰ ਨਿਕਲਿਆ ਬਾਹਰ 'ਚ, ਅਤੇ ਬਾਹਰ ਜੀ ਇੱਕ ਮੁੰਡਾ ਚਿੱਟਾ ਲਾਉਂਦਾ ਜੀ, ਸਾਡੇ ਪਿੰਡ 'ਚ ਤਿੰਨ ਚਾਰ ਲਾਉਂਦੇ ਆ। ਉਹ ਉਹਨੂੰ ਉਹਦੇ ਨਾਲ ਜਿੱਦਣ ਲੱਗ ਗਿਆ ਮੁੰਡਾ ਆ ਕੇ। ਜਦੋਂ ਜਿੱਦਣ ਲੱਗ ਗਿਆ ਜੀ, ਮੈਂ ਗਿਆ ਬਾਹਰ ਅਤੇ ਮੈਂ ਜਾ ਕੇ ਉਹਦੇ ਨੂੰ ਇਹ ਜਿੱਦਣ ਜੇ ਪਏ ਅਤੇ ਮੈਂ ਛੁਡਾ ਤੇ। ਮੁੜ ਕੇ ਜੀ ਉਹ ਆਪਦੇ ਆਪਦੇ ਘਰਾਂ ਨੂੰ ਵਗ ਗਏ, ਉਹ ਆਪਦੇ ਘਰੇ ਵਗ ਗਿਆ। ਅਤੇ ਜਦੋਂ ਇਹ ਤੋਂ ਬਾਅਦ ਅਸੀਂ ਗਏ ਜੀ, ਉਹ ਕਹਿੰਦੇ ਵੀ ਬੰਦੇ ਇਕੱਠੇ ਕਰੀ ਜਾਂਦੇ ਆ। ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਗ ਗਏ ਜੀ, ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ। ਕਦੋਂ ਉਹਨਾਂ ਦੇ ਘਰੇ ਗਏ, ਉਹ ਜੀ ਚਾਲੀ ਪੰਜਾਹ ਜਾਣੇ ਇਕੱਠੇ ਹੋ ਕੇ ਆ ਗਏ ਅਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ, ਵਰਛੇ ਨਾਲੇ ਫਾਇਰ ਕੀਤੇ ਉਹਨਾਂ ਨੇ। ਇਹਦੇ ਜੀ ਢਿੱਡ 'ਚ ਵਰਛਾ ਵੱਜ ਗਿਆ। ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਭਦੌੜ ਲੈ ਕੇ ਗਏ, ਉੱਥੇ ਜੀ ਆਕਸੀਜਨ ਹੈ ਨਹੀਂ ਸੀਗੀ, ਤਾਂ ਕਰਕੇ ਜੀ ਉਹਨਾਂ ਨੇ ਪ ਇੱਥੇ ਬਰਨਾਲੇ ਤੋਰਤਾ। ਇੱਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸਾਹ ਪੂਰੇ ਹੋ ਗਏ।
ਕਿੰਨੇ ਟਾਈਮ ਦੀ ਘਟਨਾ?
ਇਹ ਸੱਤ ਸਾਢੇ ਸੱਤ ਵਜੇ ਹੋਈ ਆ ਜੀ।
ਕਿੰਨੇ ਜਣੇ ਤੇ ਹਮਲਾ ਹੋਇਆ ਹੈਗਾ ਤੁਹਾਡੇ ਕੋਲ? ਕਿੰਨੇ ਜਣੇ ਜ਼ਖਮੀ?
ਜਾਣੇ ਅਸੀਂ ਸੀਗੇ ਜੀ ਪੰਜ ਸੱਤ ਜਾਣੇ, ਉਹ ਸੀਗੇ ਘੱਟੋ ਘੱਟ ਪੰਜਾਹ ਜਣਿਆਂ ਦੇ ਆਸ-ਪਾਸ।
ਕਿੰਨੇ?
ਹੋਰ ਕਿਹਦੇ ਕਿਹਦੇ ਸੱਟਾਂ ਵੱਜੀਆਂ ਜੀ?
ਸੱਟਾਂ ਜੀ ਸਾਡੇ ਹਜੇ ਵਾਹਵਾ ਜਣਿਆਂ ਦੇ ਆ, ਪੰਜ ਸੱਤ ਜਣਿਆਂ ਦੀ ਆ, ਸਾਰਿਆਂ ਦੀ ਆ ਸੱਟਾਂ। ਕਿਉਂ ਅਸੀਂ ਘੱਟ ਸੀਗੇ ਜੀ ਜਾਣੇ ਅਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ, ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਤਾਂ ਜੀ ਇਹੀ ਚਾਹੁੰਦੇ ਹਾਂ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲਓ, ਕਿ ਪੁਲਿਸ ਵਾਲਿਆਂ ਨਾਲ ਗੱਲ ਕਰਾ ਕੇ ਦਵੱਲੇ ਆ ਜੀ ਉਹ ਘਰੋਂ, ਨਾ ਭਦੌੜ ਵਾਲੀ ਪੁਲਿਸ ਆਈ ਆ ਟਾਈਮ 'ਤੇ, ਆਪਦਾ ਪਈ ਰਹਿੰਦੇ ਆ ਉੱਥੇ।
ਕੀ ਲੱਗਦਾ ਵੀ ਜਿਹੜਾ ਚਿੱਟਾ ਰੋਕਣ ਨੂੰ ਲੈ ਕੇ ਸਰਪੰਚ ਦਾ ਕਤਲ ਕੀਤਾ ਗਿਆ?
ਦੀ ਕਾਰਵਾਈ ਹੋਵੇ।
ਬਸ ਚਿੱਟਾ ਰੋਕਣ ਨੂੰ ਕਾਹਦਾ ਬਈ ਯਾਰ, ਜਿਹੜੇ ਬੰਦੇ ਸਾਡੇ ਬੰਦੇ ਦੇ ਮਾਰ ਕੇ ਗਏ ਆ ਵੀ ਉਹਨਾਂ ਨੂੰ ਫੜੇ ਪੁਲਿਸ, ਅਸੀਂ ਤਾਂ ਇੰਨਾ ਹੀ ਕਹਿੰਦੇ ਆ।
ਜੇ ਆਪਾਂ ਪ- ਸਰਪੰਚ ਦੀ ਗੱਲ ਕਰੀਏ ਕਿ
ਹਾਂ, ਸੁਭਾਅ ਬਈ ਯਾਰ ਪੂਰਾ ਵਧੀਆ ਸੀਗਾ। ਜੇ ਬਈ ਸੁਭਾਅ ਮਾੜਾ ਹੁੰਦਾ ਪਿੰਡ ਸਰਪੰਚ ਕਿਉਂ ਬਣਾਉਂਦਾ?
ਸਾਢੇ ਚਾਰ ਸੌ ਵੋਟ ਨਾਲ ਜਿੱਤਿਆ ਬਾਈ।
ਹਾਂ, ਉਹਨਾਂ ਨੂੰ ਤਾਂ ਬਈ ਢਾਈ ਸੌ ਵੋਟ ਵੀ ਨਹੀਂ ਪਈ ਸੀਗੀ ਦੂਜਿਆਂ ਨੂੰ ਤਾਂ ਪੂਰੀ।
ਦੂਜੀ ਕਿਹੜੀ ਪਾਰਟੀ
ਇਹ ਲੱਗਦਾ ਰੰਦਿਸ਼ ਦੀ ਲੱਗਦੀ ਹੈ ਕਿਤੇ ਕਿਤੇ?
ਇਹ ਰੰ- ਇਹ ਰੰਜਿਸ਼ ਲੱਗਦੀ ਹੈ ਤੁਹਾਨੂੰ?
ਕਿਵੇਂ ਬਈ?
ਰੰਦਿਸ਼ ਲੱਗਦੀ ਹੈ ਸਰਪੰਚੀ ਨੂੰ ਲੈ ਕੇ?
ਰੰਜਿਸ਼ ਤਾਂ ਬਈ ਉਹ ਬਣਾਈ ਵੀ ਉਹਨਾਂ ਦਾ ਇਰਾਦਾ ਸੀਗਾ, ਨਹੀਂ ਬੰਦਾ ਜਿੱਦ ਕੇ ਕੌਣ ਆ ਸੱਟ ਮਾਰ ਕੇ ਜਾਂਦਾ ਹੁੰਦਾ ਬਈ ਯਾਰ, ਇਰਾਦਾ ਕਰਕੇ ਆਏ ਸੀ ਉਹ।
ਇਹ ਸਾਰਾ ਘਟਨਾਕ੍ਰਮ ਤੁਹਾਡੇ ਸਾਹਮਣੇ ਹੋਇਆ ਹੈ?
ਮੈਂ ਬਈ ਨਾਲ ਹੀ ਸੀਗਾ, ਮੇਰੇ ਵੀ ਵੱਜੀ ਇੱਥੇ ਬਾਂਹ 'ਤੇ ਸੱਟ।
ਸਿੰਘ ਜੀ, ਮਾਮਲਾ ਲੜਾਈ ਹੋਈ ਹੈ ਜੀ ਉੱਥੇ ਪਿੰਡ ਦੇ ਵਿੱਚ।
ਮਾਮਲਾ ਕੀ ਹੈ ਬਾਈ ਜੀ? ਹੂੰ ਹੂੰ
ਮੰਨ ਲਓ ਉੱਥੇ ਸਰਪੰਚ ਆਪਣਾ ਸੁਖਜੀਤ ਸਿੰਘ ਸੀਗਾ, ਉਹ ਨਸ਼ੇ ਦੇ ਅਨਸਰ ਸੀਗੇ, ਮੰਨ ਲਓ ਜਿਹੜਾ ਫੈਲਾ ਰਹੀ ਨਸ਼ਾ ਉਹਨੂੰ ਰੋਕਦਾ ਸੀਗਾ।
ਹੂੰ
ਉਹ ਮੰਨ ਲਓ ਗੈਂਗ ਦੇ ਰੂਪ ਦੇ ਵਿੱਚ ਉਹਦਾ ਘਰੇ ਦੇ ਵਿੱਚ ਮਤਲਬ ਰੋਟੀ ਪਾਣੀ ਖਾ ਕੇ ਉਹਦੇ ਘਰੇ ਬੈਠਾ ਸੀਗਾ ਤੇ ਗੈਂਗ ਦੇ ਰੂਪ ਵਿੱਚ ਪੰਜਾਹ ਸੱਠ ਜਣਿਆਂ ਨੇ ਆ ਕੇ ਹਮਲਾ ਕਰਤਾ ਉਹਨਾਂ ਦੇ ਘਰੇ। ਮੰਨ ਲਓ ਬਰਛੇ ਸੀਗੇ, ਕਿਰਪਾਨਾਂ, ਹੋਰ ਫਾਇਰ ਵੀ ਕੀਤਾ ਉਹਨਾਂ ਨੇ, ਤੇ ਇਹ ਕੋਈ ਗਹਿਰੀ ਚੋਟ ਲੱਗ ਗਈ ਸਰਪੰਚ ਦੇ, ਮੰਨ ਲਓ ਵੀ ਉਹਦੀ ਮੌਕੇ ਤੇ ਭਦੌੜ ਲੈ ਕੇ ਗਏ ਪਹਿਲਾਂ ਅਸੀਂ ਹਸਪਤਾਲ, ਮੁੜ ਕੇ ਰਾਹ ਦੇ ਵਿੱਚ ਆਉਂਦੇ ਹੋਏ ਉਹਦੀ ਮੌਤ ਹੋ ਗਈ ਮਤਲਬ ਸਰਪੰਚ ਦੀ।
ਤੇ ਕਿਹੜੀ ਪਾਰਟੀ ਦਾ ਸਰਪੰਚ ਸੀ, ਕਦੋਂ ਇਹ ਸਰਪੰਚ ਬਣਿਆ ਸੀ?
ਸਰਪੰਚ ਤਾਂ ਹੁਣੀ ਬਣੇ ਨਵਾਂ ਜੀ, ਆਹ ਮੰਨ ਲਓ ਦੋ ਮਹੀਨੇ ਪਹਿਲਾਂ। ਹਾਂਜੀ ਹਾਂ, ਆਮ ਆਦਮੀ ਪਾਰਟੀ ਨਾਲ ਸ- ਸੀਗਾ ਮੰਨ ਲਓ ਇਸ ਵਾਰ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ?
ਇਨਸਾਫ ਚਾਹੁੰਦੇ ਜਿਹੜੇ ਬੰਦਿਆਂ ਨੇ ਮੰਨ ਲਓ ਵੀ ਇਹ ਕੰਮ ਕਰਿਆ, ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ।
ਪੁਲਿਸ ਮੌਕੇ ਤੇ?
ਇੱਕ
ਅਸੀਂ ਫੋਨ ਵੀ ਲਾਇਆ ਇੱਕ ਸੌ ਬਾਰਾਂ ਦੇ, ਛੰਨਾ ਗੁਲਾਬ ਸਿੰਘ ਦੀ ਘਟਨਾ ਜੀ ਇਹ, ਫੋਨ ਵੀ ਲਾਇਆ, ਪੁਲਿਸ ਮੌਕੇ ਤੇ ਪਹੁੰਚੀ ਨਹੀਂ।
ਕਿਹੜੇ ਪਿੰਡ ਦੀ ਘਟਨਾ ਇਹ?
ਕਿੰਨੇ ਜਣਿਆਂ ਤੇ ਹਮਲਾ ਹੋਇਆ ਜੀ?
ਹਮਲਾ ਦਾ ਮੰਨ ਲਓ ਜੀ ਇਹ ਸਰਪੰਚ ਸੀਗਾ, ਦੋ ਤਿੰਨ ਜਾਣੇ ਹੋਰ ਸੀ, ਨੇ ਘਰੇ ਆ ਕੇ ਮੰਨ ਲਓ ਹਮਲਾ ਕੀਤਾ ਉਹਨਾਂ ਨੇ। ਉਹ ਪੰਜਾਹ ਇਹ ਫਾਦਰ ਦੇ ਵੀ ਸੱਟ ਆਈ, ਮੰਨ ਲਓ ਹੋਰ ਵੀ ਸੱਟਾਂ, ਮਤਲਬ ਟਰੋੜਾ ਇੰਨਾ ਚਲਾਇਆ, ਮੰਨ ਲਓ ਫਾਇਰ ਵੀ ਕੀਤੇ ਹਵਾਈ।
ਹੋਰ ਕੌਣ ਕੌਣ ਸੱਟ ਲੱਗੇ ਜੀ?
ਇਹ ਰੰਜਿਸ਼ ਦੇ ਜਲਦੀ ਹੋਇਆ ਜੀ ਸਰ?
ਇੱਕ ਜਿਹੜੇ
ਰੰਜਿਸ਼ ਕੋਈ ਨਹੀਂ ਜੀ, ਇਹ ਨਸ਼ੇ ਪੱਤੇ ਤੇ ਰੋਕਦਾ ਸੀਗਾ ਮੰਨ ਲਓ, ਤੇ ਉਹਦਾ ਕਰਕੇ ਹੀ ਸੀਗਾ ਬਸ।
ਇੱਕ ਵਾਰੀ ਇਹਦੇ ਜਿਹੜਾ ਕਤਲ ਹੋਇਆ ਹੈਗਾ, ਕਿੱਥੇ ਜਾਣੀ ਕਿ ਜ਼ਖਮ ਹੋਏ, ਕੀ ਵੱਜਿਆ?
ਇਹਨਾਂ ਮੰਨ ਲਓ ਜੀ ਇੱਕ ਮੇਜਰ ਇੰਜਰੀ ਹੋਈ ਹੈ, ਬਰਸ਼ਾ ਮਾਰਿਆ ਜੀ ਪੇਟ ਦੇ ਵਿੱਚ, ਤੇ ਹੋ ਸਕਦਾ ਗੁੱਝੀਆਂ ਸੱਟਾਂ ਵੀ ਹੋਣ ਸਿਰ ਦੇ ਵਿੱਚ ਜਾਂ ਹੋਰ। ਉਹ ਬੰਦੇ ਹੀ ਬਹੁਤ ਜ਼ਿਆਦਾ ਸੀਗੇ।
ਕੀ ਮੰਗ ਕਰਦੇ ਜੀ?
ਮੰਗ ਇਨਸਾਫ ਦੀ ਕਰਦੇ ਜੀ, ਸਾਰੇ ਬੰਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੇ
ਹੁਣ ਤੱਕ ਪੁਲਿਸ ਨੇ ਕੋਈ ਬੰਦਾ ਫੜਿਆ ਜੀ?
ਨਹੀਂ, ਕੋਈ ਬੰਦਾ ਨਹੀਂ ਫੜਿਆ ਜੀ, ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ ਅਜੇ ਤੱਕ।
ਬੰਦੇ ਕਿੱਥੋਂ ਦੇ ਸੀ ਜਿਹੜੇ ਕਤਲ ਕਰਨ?
ਬੰਦੇ ਪਿੰਡੋਂ ਹੀ ਸੀਗੇ ਜੀ, ਸਾਰੇ ਬੰਦੇ ਪਿੰਡ ਦੇ ਆ। ਪੁਲਿਸ ਨੇ ਸਾਰੇ ਬੰਦੇ ਆ ਕੇ ਭਜਾਏ ਆ ਮੌਕੇ ਤੇ, ਕੋਈ ਬੰਦਾ ਫੜਿਆ ਨਹੀਂ ਅਜੇ ਤੱਕ, ਕੋਈ ਅਰੈਸਟ ਨਹੀਂ ਕਰਿਆ ਮੰਨ ਲਓ। ਤੇ ਅਸੀਂ ਇਨਸਾਫ ਚਾਹੁੰਦੇ ਹਾਂ ਜੀ। ਸਾਡਾ ਮੰਨ ਲਓ ਸਰਪੰਚ ਪਿੰਡ ਦਾ ਅਸੀਂ ਬਣਾਇਆ ਸੀਗਾ ਤੇ ਉਹਦੀ ਮੌਤ ਹੋ ਗਈ, ਤੇ ਮਾਂ ਪਿਓ ਨੂੰ ਤਾਂ ਪੁੱਤ ਮਿਲਣਾ ਨਹੀਂ ਜੀ। ਦੇਖੋ,
ਇਹ ਕਿੰਨੇ ਭੈਣ ਭਰਾ ਸੀਗੇ ਜੀ?
ਇਹ ਇਹ ਦੋ ਭੈਣਾਂ ਭਾਈ ਸੀਗੇ ਤੇ ਮੰਨ ਲਓ
ਦੋ ਭਾਈ
ਇਹ ਮੈਰਿਡ ਸੀ ਜੀ?
ਹਾਂ, ਤੇ ਅਨਮੈਰਿਡ ਸੀਗਾ ਜੀ। ਮੰਨ ਲਓ ਸਭ ਤੋਂ ਛੋਟੀ ਉਮਰ ਦਾ ਸਰਪੰਚ ਹੋਈ ਆਪਣੇ ਜ਼ਿਲ੍ਹੇ ਦੇ ਵਿੱਚ। ਹਾਂਜੀ।
ਸਾਨੂੰ ਕੱਲ ਨੌ ਕੁ ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਹੈ ਵੀ ਸ- ਛੰਨਾ ਪਿੰਡ ਦੇ ਵਿੱਚ ਦੋ ਤਰ੍ਹਾਂ ਦੀ ਲੜਾਈ ਹੋਈ ਹੈ ਤੇ ਜਿੱਥੇ ਸਾਡੇ ਐਸਐਚਓ ਤੇ ਅਸੀਂ ਹੋਰ ਫੋਰਸ ਲੈ ਕੇ ਉੱਥੇ ਗਏ ਹਾਂ। ਜਿਹੜਾ ਮੌਜੂਦਾ ਸਰਪੰਚ ਸੁਖਜੀਤ ਸਿੰਘ ਉਰਫ ਗਿਆਨੀ ਹੈ, ਵੀ ਉਹਦੇ ਬਾਰੇ ਪਤਾ ਲੱਗਿਆ ਵੀ ਉਹਦੇ ਸੱਟਾਂ ਮਾਰੀਆਂ ਗਈਆਂ ਨੇ ਤੇ ਇਹਨਾਂ ਦਾ ਵਿਰੋਧ ਜਿਹੜਾ ਦੂਜੀ ਪਾਰਟੀ ਗੁਰਚਰਨ ਸਿੰਘ ਵਗੈਰਾ ਨਾਲ ਹੈਗਾ ਸੀ, ਇਹ ਕਾਫੀ ਟਾਈਮ ਤੋਂ ਇਹਨਾਂ ਦੀ ਖਹਿ ਖਹਿ ਚੱਲਦੀ ਪਤਾ ਲੱਗਦੀ ਸੀਗੀ ਤੇ ਉਹ ਖਹਿਬਾਜੀ ਵਿੱਚ ਕਰਕੇ ਕਿਤੇ ਕੱਲ੍ਹ ਇਹ ਮਤਲਬ ਰਿਹਾਇਸ਼ ਇਹਨਾਂ ਦੀ ਨੇੜੇ ਨੇੜੇ ਰਹਿੰਦੀ ਹੈ ਤੇ ਉਹ ਦੁਬਾਰਾ ਇਹ ਜਿਵੇਂ ਦੋ ਪਾਰਟੀਆਂ ਦਾ ਝਗੜਾ ਹੋਇਆ ਤੇ ਜਿਹਦੇ ਵਿੱਚ ਮਤਲਬ ਸੱਟਾਂ ਉਹਦੇ ਲੱਗ ਕੇ ਜਿਹੜਾ ਸੁਖਜੀਤ ਸਿੰਘ ਐਕਸਪਾਇਰ ਕਰ ਗਿਆ ਤੇ ਉਹਦਾ ਫਾਦਰ ਐਡਮਿਟ ਹੈ। ਉਹਦੇ ਬਿਆਨ ਤੇ ਐਸਐਚਓ ਗਏ ਹੋਏ ਆਪਣੇ ਭਦੌੜ ਸਰਦਾਰ ਯਾਦਵਿੰਦਰ ਸਿੰਘ, ਇਹ ਕਾਰਵਾਈ ਕਰ ਰਹੇ ਆ। ਜਿੱਦਾਂ ਦਾ ਉਹ ਬਿਆਨ ਲਿਖਾਉਣਗੇ, ਉਹਦੇ ਕਾਰਵਾਈ ਕਰਦੇ ਆ।
ਕੋਈ ਰਾਉਂਡ ਅਪ ਜਾਂ ਕਿਸ ਤਰ੍ਹਾਂ ਦੀ ਕੋਈ ਬਰਾਮਦਗੀ ਹੋਈ ਹੈ ਜੀ ਹਜੇ ਤੱਕ?
ਮੈਂ ਅਜੇ ਕਰ ਰਹੇ ਹਾਂ, ਮਤਲਬ ਪਾਰਟੀਆਂ ਕੱਢੀਆਂ ਹੋਈਆਂ, ਜਿੱਦਾਂ ਹੀ ਰਾਉਂਡ ਅਪ ਹੋਣਗੇ ਤਾਂ ਤੁਹਾਨੂੰ ਦੱਸਤਾ ਜਾਏਗਾ।